ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਬਹੁਤ ਹੀ ਪਿਆਰੀ ਤੇ ਖੂਬਸੂਰਤ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਤੁਸੀਂ ਵੇਖੋਗੇ ਕਿ ਇੱਕ ਪੰਜ ਸਾਲ ਦਾ ਬੱਚਾ ਆਪਣੀ ਇੱਕ ਸੌ ਪੰਜ ਸਾਲ ਦੀ ਪੜਦਾਦੀ ਦੇ ਨਾਲ ਤੋਤਲੀ ਜਿਹੀ ਆਵਾਜ਼ ਦੇ ਵਿੱਚ ਕੀ ਕੁਝ ਕਹਿ ਰਿਹਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਪਹਿਲਾਂ ਉਸ ਵੀਡੀਓ ਵੱਲ। ਤੇ ਉੱਥੇ ਹੀ ਦੋਸਤੋ, ਉਹ ਬਹੁਤ ਹੀ ਭਾਗਾਂ ਵਾਲੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ ਇਸ ਤਰ੍ਹਾਂ ਬਜ਼ੁਰਗਾਂ ਦੀ ਸੇਵਾ ਲਿਖੀ ਹੁੰਦੀ ਹੈ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, comment ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜਰੂਰ ਕਰ ਦਿਓ।
ਹੂੰ, ਇਹ ਕੀ ਬਣਾਇਆ ਈ? ਉਹ ਪਾਪਾ, ਇਹਨੇ ਕੀ ਬਣਾਇਆ? ਪਾਪਾ, ਏਦਾਂ ਵੀ ਦਾਦੂ ਨੇ ਦੰਦੀ ਵੱਢਦੀ ਆ ਦੰਦੀ। ਪਾਪਾ, ਦੰਦੀ ਵੱਢਦੀ ਹੈ ਇੱਥੇ ਇੱਥੇ ਉਂਗਲ ਦੇ ਦੰਦੀ ਵੱਢਦੀ ਆ। ਇਹਦਾ ਜਾਊ ਗਿਆ ਫੇਰ। ਪਾਪਾ, ਫੂਕ ਮਾਰ ਦੋ ਫੂਕ। ਕੀ ਹੋਇਆ? ਕੀ ਹੋਇਆ? ਕੀ ਹੋਇਆ? ਪਾਣੀ ਪੀਣਾ? ਭਾਈ ਕੋ ਲੈ ਕੇ ਦੇਣਾ ਭਾਈ ਨੂੰ। ਭਾਈ ਅੰਦਰ ਲੈ ਕੇ ਦੇਣਾ ਅੰਦਰ। ਨਹੀਂ, ਲੰਮੇ ਪੈ ਜਾ, ਲੰਮੇ ਲੰਮੇ ਪੈ ਜਾ, ਲੰਮੇ ਲੰਮੇ।
ਬਾਕੀ ਦੋਸਤੋ, ਬੱਚੇ ਦੇ ਸੰਸਕਾਰ ਇੱਥੇ ਪਤਾ ਲੱਗਦਾ ਹੈ ਕਿ ਉਸਦੇ ਮਾਤਾ-ਪਿਤਾ ਕਿੰਨੇ ਸੰਸਕਾਰੀ ਹੋਣਗੇ, ਜੋ ਇੰਨੀ ਛੋਟੀ ਉਮਰ ਦੇ ਵਿੱਚ ਹੀ ਆਪਣੇ ਬੱਚੇ ਨੂੰ ਇੰਨੇ ਸੋਹਣੇ ਸੰਸਕਾਰ ਦਿੱਤੇ ਨੇ। ਬਾਕੀ ਦੋਸਤੋ, ਸਾਨੂੰ ਵੀ ਇਸੇ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਸੋਹਣੇ ਸੰਸਕਾਰ ਦੇਣੇ ਚਾਹੀਦੇ ਨੇ ਤਾਂ ਜੋ ਉਹਨਾਂ ਦਾ ਪ੍ਰੇਮ ਪਿਆਰ ਆਪਣੇ ਵੱਡੇ ਵਡੇਰਿਆਂ ਦੇ ਨਾਲ ਬਣਿਆ ਰਹੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, comment ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ।